ਅਤੇ ਜਿੰਨੇ ਮਰਜ਼ੀ ਉਹਨੂੰ ਉਬਾਲੇ ਦੇ ਸਕਦੇ ਹੋ ਆਪਣੇ ਗੁੜ ਸ਼ੱਕਰ ਨੂੰ, ਚਾਹ ਨਹੀਂ ਫੜਦੀ ਅਤੇ ਚਾਹੇ ਦੋ ਸਾਲ ਰੱਖ ਲਓ, ਖਰਾਬ ਨਹੀਂ ਹੋਊ। ਹਾਂਜੀ ਹਾਂ, ਸਾਡੇ ਦਿਲ ਦੇ ਵਿੱਚ ਚਾਹਨਾ ਤੀ ਜੀ ਵੀ ਅਸੀਂ ਆਪ ਕੰਮ ਕਰੀਏ, ਵੀ ਲੋਕਾਂ ਨੂੰ ਸਫਾਈ ਅਤੇ ਵਧੀਆ ਕੁਆਲਿਟੀ ਦੇ ਸਕੀਏ। ਸਾਡੇ ਕੋਲ ਵੀਹ ਕਿੱਲੇ ਹੁੰਦਾ ਗਾ, ਆਪਣੇ ਕੋਲ ਚਾਰ ਪੰਜ ਵਰਾਇਟੀਆਂ ਹੁੰਦੀਆਂ ਨੇ, ਜਿਵੇਂ ਪਚਾਨਵੇਂ ਹੋ ਗਿਆ ਜੀ, ਛਿਆਨਵੇਂ ਹੋ ਗਿਆ, ਅਠਾਸੀ ਹੋ ਗਿਆ, ਅਠਾਰਾਂ ਹੋ ਗਿਆ, ਜੀਰੋ ਉਣਾਨਵੇਂ ਹੋ ਗਿਆ, ਤੇਈ ਜੀਰੋ ਪੰਦਰਾਂ ਹੋ ਗਿਆ ਜੀ। ਇਹ ਸਾਰੀਆਂ ਗੁੜ ਵਾਲੀਆਂ ਕੁਆਲਿਟੀਆਂ ਵਧੀਆ ਨੇ ਜੀ।
ਅੱਜ ਅਸੀਂ ਪਹੁੰਚੇ ਹਾਂ Sangrur ਦੇ ਨਾਲ ਲੱਗਦੇ ਪਿੰਡ ਘਾਬਦਾਂ ਵਿਖੇ, ਜਿੱਥੇ ਕਿ ਪ੍ਰੀਤ ਘੁਲਾੜ ਹੈ। ਸਤਾਰਾਂ ਸਾਲਾਂ ਤੋਂ ਇਹ ਘੁਲਾੜ ਚੱਲ ਰਿਹਾ ਹੈ ਅਤੇ ਇਹਨਾਂ ਨੇ ਇਨਾਮ ਰੱਖਿਆ ਹੋਇਆ ਹੈ ਇੱਕ ਲੱਖ ਰੁਪਏ ਦਾ। ਜੇ ਕੋਈ ਇਹਨਾਂ ਦੀ ਕਿਸੇ ਐਟਮ ਦੇ ਵਿੱਚ ਜਾਂ ਗੁੜ ਦੇ ਵਿੱਚ ਕੋਈ ਮਿਲਾਵਟ ਸਾਬਤ ਕਰ ਦੇਵੇ ਤਾਂ ਇਹ ਉਹਨਾਂ ਨੂੰ ਇੱਕ ਲੱਖ ਰੁਪਇਆ ਇਨਾਮ ਦੇਣਗੇ। ਆਪਣੇ ਗੁੜ ਤੋਂ ਇਹ ਅਲੱਗ-ਅਲੱਗ ਤਰ੍ਹਾਂ ਦੇ ਸਮਾਨ ਬਣਾਉਂਦੇ ਹਨ ਅਤੇ ਆਪਣੇ ਖੇਤਾਂ ਦੇ ਵਿੱਚ ਹੀ ਇਹ ਆਪ ਹੀ ਗੰਨਾ ਬੀਜਦੇ ਹਨ ਔਰਗੈਨਿਕ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਹਲਦੀਆਂ ਹਲਦੀ, ਮਿਰਚ ਜੋ ਇਹਨਾਂ ਵੱਲੋਂ ਉਹ ਵੀ ਇੱਥੇ ਤਿਆਰ ਕੀਤੀ ਜਾਂਦੀ ਹੈ। ਸਰ੍ਹੋਂ ਦਾ ਜੋ ਤੇਲ ਹੈ ਉਹ ਵੀ ਇਹਨਾਂ ਵੱਲੋਂ ਇੱਥੇ ਤਿਆਰ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜੋ ਗੰਨੇ ਦੀ ਜੋ ਜੋ ਬਾਲਣ ਹੈ, ਜਿਸ 'ਤੇ ਗੰਨੇ ਨੂੰ ਤਿਆਰ ਕੀਤਾ ਜਾਂਦਾ ਹੈ, ਤਾਂ ਉਹ ਬਾਲਣ ਵੀ ਇਹ ਗੰਨੇ ਦੀ ਵੇਸਟੇਜ ਤੋਂ ਹੀ ਉਸ ਨੂੰ ਬਾਲਣ ਦੀ ਵਰਤੋਂ ਕਰਦੇ ਹਨ, ਜਦ ਕਿ ਦੂਜੇ ਘੁਲਾੜ ਹਨ ਜੋ ਉਹ ਕਿਤੇ ਨਾ ਕਿਤੇ ਪਲਾਸਟਿਕ ਨੂੰ ਜਾਂ ਬੂਟਾਂ ਚੱਪਲਾਂ ਦੀ ਨੂੰ ਅੱਗ ਲਗਾ ਕੇ ਉਹਦੀ ਵਰਤੋਂ ਕਰਦੇ ਹਨ, ਜਿਸ ਨਾਲ ਕਿ ਉਹ ਧੂੰਆਂ ਆ ਕੇ ਗੁੜ 'ਤੇ ਬੈਠ ਜਾਂਦਾ ਹੈ ਅਤੇ ਕੈਂਸਰ ਵਰਗੀਆਂ ਬਿਮਾਰੀਆਂ ਲੱਗਣ ਦਾ ਖਤਰਾ ਬਣਿਆ ਰਹਿੰਦਾ ਹੈ। ਜਿਸ ਕਾਰਨ ਇਹ ਬਾਈ ਦੱਸ ਰਿਹਾ ਸੀ ਕਿ ਇੱਕ ਲੱਖ ਰੁਪਏ ਦਾ ਇਨਾਮ ਹੈ ਤੇ ਅੱਜ ਤੱਕ ਇਹਨਾਂ ਨੂੰ ਕਿਸੇ ਨੇ ਚੈਲੰਜ ਨਹੀਂ ਕੀਤਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਸਾਹਮਣੇ ਮਸ਼ੀਨ ਤੇ ਗੰਨਾ ਹੈ ਜੋ ਉਹਦੇ ਵਿੱਚ ਪੀੜਿਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਤਿੰਨ ਦੇਗੇ ਲੱਗੇ ਹਨ। ਪਹਿਲਾਂ ਦੇਗੇ ਵਿੱਚ ਜਾਏਗਾ, ਉੱਥੇ ਉਬਲੇਗਾ, ਫਿਰ ਦੂਜੇ ਜਾਏਗਾ, ਫਿਰ ਵੱਡੇ 'ਚ। ਵੱਡੇ ਦੇ ਵਿੱਚ ਜਾਣ ਤੋਂ ਬਾਅਦ ਫਿਰ ਇਸ ਨੂੰ ਬਣਾ ਕੇ ਜੋ ਹੈ ਇਹ ਆਪਣੇ ਭਾਂਡਿਆਂ ਵਿੱਚ ਪਾ ਲੈਂਦੇ ਹਨ। ਅਤੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਇਹ ਸੰਦੇਸ਼ ਹੈ ਵੀ ਜੋ ਚਾ ਕਹਿੰਦੇ ਹਨ ਕਿ ਸਰਕਾਰਾਂ ਨਾਲ ਉਹਨਾਂ ਦਾ ਮੱਥਾ ਲੱਗਾ ਰਹਿੰਦਾ ਹੈ ਕਿਉਂਕਿ ਐਮ ਐਸ ਪੀ ਨੂੰ ਲੈ ਕੇ, ਤਾਂ ਇਹ ਬਾਈ ਨੇ ਆਪਣਾ ਕੰਮਕਾਰ ਕੀਤਾ ਤਾਂ ਆਪਣੇ ਕੰਮ ਦੇ ਵਿੱਚ ਅੱਜ ਇਹ ਵਧੀਆ ਕਾਮਯਾਬ ਵੀ ਹਨ। ਤੁਹਾਨੂੰ ਦੱਸ ਦਈਏ ਕਿ ਦੂਰੋਂ ਦੂਰੋਂ ਲੋਕ ਇਹਨਾਂ ਕੋਲੇ ਸਮਾਨ ਲੈਣ ਆਉਂਦੇ ਹਨ ਤੇ ਇਹਨਾਂ ਕੋਲੇ ਆਰਡਰ ਵੀ ਪੂਰਾ ਨਹੀਂ ਹੁੰਦਾ। ਗੱਲਬਾਤ ਕਰਦੇ ਆ ਬਾਈ ਦੇ ਨਾਲ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਗੁਰਜੰਟ ਸਿੰਘ।
ਗੁਰਜੰਟ ਸਿੰਘ ਜੀ, ਕਿਸ ਤਰ੍ਹਾਂ ਆਈਡੀਆ ਆਇਆ ਦਿਮਾਗ ਦੇ ਵਿੱਚ? ਕਿਉਂਕਿ ਆਪਾਂ ਦੇਖਦੇ ਹਾਂ ਕਿ ਕਿਸਾਨ ਤਾਂ ਦੋ ਫਸਲਾਂ 'ਚ ਉਲਝੇ ਪਏ ਨੇ, ਸਰਕਾਰ ਐਮ ਐਸ ਪੀ ਦੇਣ ਨੂੰ ਤਿਆਰ ਨਹੀਂ, ਤਾਂ ਤੁਹਾਡੇ ਮਨ 'ਚ ਕਿਵੇਂ ਆਇਆ ਇਹ?
ਦੇਖੋ ਜੀ, ਅੱਜ ਤੋਂ ਦਸ ਵੀਹ ਵੀਹ ਸਾਲ ਪਹਿਲਾਂ ਕਿ ਨਾ ਅਸੀਂ ਚੰਡੀਗੜ੍ਹ ਕਣੀ ਜਾਂਦੇ ਹੁੰਦੇ ਸੀ, ਉੱਧਰ ਘਲਾੜ ਲੱਗੇ ਹੁੰਦੇ ਸੀ, ਉੱਥੋਂ ਗੁੜ ਲੈਂਦੇ ਅਤੇ ਚਲੋ ਵਧੀਆ ਟੇਸਟੀ ਹੁੰਦਾ ਸੀਗਾ ਜੀ। ਕਿਵੇਂ ਆਪਣਾ ਮਾਰਕੀਟ ਦੇ ਵਿੱਚ ਉਦੋਂ ਵੀਹ ਬਾਈ ਕੁ ਰੁਪਏ ਕਿੱਲੋ ਗੁੜ ਹੁੰਦਾ ਸੀਗਾ ਜੀ, ਉਹ ਪੰਜਾਹ ਰੁਪਏ ਕਿੱਲੋ ਦਿੰਦੇ ਹੁੰਦੇ ਤੇ ਅਤੇ ਸਾਡੇ ਮਨ ਦੇ ਵਿੱਚ ਏੜੀ ਆਇਆ ਜੀ, ਆਪਾਂ ਵੀ ਕਣਕ, ਜੀਰੀ, ਕਪਾਹਾਂ ਜਾਂ ਝੋਨੇ ਦੇ ਵਿੱਚ ਹੈ ਨਾ ਜੀ ਉਲਝੇ ਹੋਏ ਹਾਂ, ਵੀ ਆਪਾਂ ਇਹੋ ਜਿਹਾ ਕੰਮ ਕਿਉਂ ਨਾ ਕਰ ਲਈਏ। ਅਸੀਂ ਨੇ ਅੱਜ ਤੋਂ ਸਤਾਰਾਂ ਸਾਲ ਪਹਿਲਾਂ ਫਿਰ ਇੱਕ ਛੋਟੇ ਉਹਦੇ ਨਾਲ ਵੀ ਚਲੋ ਆਪਾਂ ਪਹਿਲਾਂ ਛੋਟਾ ਕੰਮ ਦੇਖਦੇ ਜੀ ਕਰਕੇ ਆਪਾਂ ਨੇ ਇੱਕ ਫਿਰ ਘਲਾੜੀ ਲਾ ਕੇ ਜੀ, ਇੱਕ ਸਾਡਾ ਕੜਾਹਾ ਸੀਗਾ, ਜਦੋਂ ਬਣਾ ਕੇ ਗੁੜ ਇੱਕ ਆਪਾਂ ਨੇ ਕਾਰੀਗਰ ਰੱਖ ਲਿਆ ਸੀਗਾ, ਜਦੋਂ ਵੇਚਿਆ ਜੀ ਚਲੋ ਵਧੀਆ ਭਰਵਾਂ ਹੁੰਗਾਰਾ ਮਿਲਿਆ ਜੀ। ਉਦੋਂ ਬਾਅਦ ਆਪਣਾ ਵਧੀਆ ਆਮਦਨ ਦੇ ਸਾਧਨ ਬਣ ਗਏ।
ਕੀ ਕੀ ਤਿਆਰ ਹੁੰਦਾ ਤੁਹਾਡੇ ਵੱਲੋਂ ਜੋ ਗੁੜ ਦੀਆਂ ਆਈਟਮਾਂ ਦੀ ਜੇਕਰ ਗੱਲ ਕੀਤੀ ਜਾਵੇ?
ਸਾਡੇ ਕੋਲੇ ਜੀ ਗੁੜ, ਸ਼ੱਕਰ, ਜਿਹੜਾ ਪਲੇਨ ਗੁੜ ਹੋਊਗਾ ਉਹ ਵਧੀਆ ਕੁਆਲਿਟੀ ਅਤੇ ਗੰਨੇ ਦੀ ਕੁਆਲਿਟੀ ਵਧੀਆ ਲਿਆ ਕੇ ਤਿਆਰ ਕੀਤਾ ਜਾਊਗਾ ਜੀ। ਅਤੇ ਜਿੰਨੇ ਮਰਜ਼ੀ ਉਹਨੂੰ ਉਬਾਲੇ ਦੇ ਸਕਦੇ ਹੋ ਆਪਣੇ ਗੁੜ ਸ਼ੱਕਰ ਨੂੰ, ਚਾਹ ਨਹੀਂ ਫੜਦੀ ਅਤੇ ਚਾਹੇ ਦੋ ਸਾਲ ਰੱਖ ਲਓ, ਖਰਾਬ ਨਹੀਂ ਹੋਊਗਾ। ਉਦੋਂ ਬਾਅਦ ਫਿਰ ਚਨਾ ਮਸਾਲਾ ਗੁੜ ਆ ਗਿਆ ਜੀ, ਚਣੇ ਪਾ ਕੇ ਗੁੜ, ਇੱਕ ਦੋ ਹੋਰ ਮਸਾਲੇ ਪਾ ਕੇ ਉਹ 'ਚ ਤਿਆਰ ਕੀਤਾ ਜਾਂਦਾ। ਫਿਰ ਸੌਂਫ ਜਮੈਣ ਵਾਲਾ ਆ ਗਿਆ, ਮੂੰਗਫਲੀ, ਕਾਜੂ, ਬਦਾਮ, ਅਲਸੀ, ਸੌਂਫ, ਜਮੈਣ, ਖਸਖਸ, ਤਿਲ ਵਾਲਾ ਗੁੜ ਆ ਗਿਆ ਜੀ। ਇਹ ਚਾਰ ਪੰਜ ਸਾਡੇ ਕੋਲੇ ਵਰਾਇਟੀਆਂ ਮਿਲਦੀਆਂ ਨੇ ਜੀ।
ਇਹ ਕੰਮ ਸਿੱਖੇ ਕਿੱਥੋਂ ਇੰਨਾ ਕੁਛ? ਕਿਉਂਕਿ ਤੁਸੀਂ ਆਪਣਾ ਫਸਲਾਂ ਦੋ ਹੀ ਬੀਜਦੇ ਸੀਗੇ, ਉਸ ਤੋਂ ਬਾਅਦ ਸਿੱਖਿਆ ਵੀ ਸੀ ਜਾਂ ਕਿਤੇ ਆਪ ਹੀ ਦਿਮਾਗ 'ਚ ਆ ਗਿਆ ਵੀ ਇਸ ਤਰ੍ਹਾਂ ਕਰਨਾ ਗਾ?
ਨਹੀਂ ਜੀ, ਆਪਾਂ ਨੇ ਕਹਿਣਾ ਦੋ ਸਾਲ ਆਪਣੇ ਬਜ਼ੁਰਗ ਤੇ ਆਪਣੇ ਲਵੇ ਆਪਣੇ ਪਿੰਡਾਂ ਦੀ, ਉਹ ਅਸੀਂ ਨੇ ਕਾਰੀਗਰ ਰੱਖ ਲਏ ਅਤੇ ਅਸੀਂ ਉਹਨਾਂ ਤੋਂ ਕੰਮ ਸਿੱਖ ਗਏ ਤੇ ਜੀ। ਸਾਡੇ ਹਾਂਜੀ ਹਾਂ, ਸਾਡੇ ਦਿਲ ਦੇ ਵਿੱਚ ਚਾਹਨਾ ਤੀ ਜੀ ਵੀ ਅਸੀਂ ਆਪ ਕੰਮ ਕਰੀਏ, ਵੀ ਲੋਕਾਂ ਨੂੰ ਸਫਾਈ ਅਤੇ ਵਧੀਆ ਕੁਆਲਿਟੀ ਦੇ ਸਕੀਏ।
ਕਾਰੀਗਰ ਦਾ ਕੰਮ ਸਿੱਖਿਆ? ਗੁੜ ਦੀ ਗੱਲ ਕੀਤੀ ਜਾਵੇ, ਗੰਨੇ ਦੀ ਗੱਲ ਕੀਤੀ ਜਾਵੇ, ਜੇਕਰ ਗੰਨਾ ਫਿਰ ਕਿੰਨੇ ਪ੍ਰਕਾਰ ਦਾ ਬੀਜਦੇ ਹੋ? ਕਿਉਂਕਿ ਗੰਨਾ ਅਸੀਂ ਦੇਖਿਆ ਗਾ ਆਪਣਾ ਹੀ ਹੈ ਗੰਨਾ, ਖੇਤ ਵੀ ਆਪਣੇ ਨੇ, ਔਰਗੈਨਿਕ ਤਰ੍ਹਾਂ ਦੀ ਖੇਤੀ ਕਰਦੇ ਹੋ?
ਦੇਖੋ ਜੀ, ਗੰਨਾ ਸਾਡੇ ਕੋਲ ਵੀਹ ਕਿੱਲੇ ਹੁੰਦਾ ਗਾ। ਆਪਣੇ ਕੋਲੇ ਚਾਰ ਪੰਜ ਵਰਾਇਟੀਆਂ ਹੁੰਦੀਆਂ ਨੇ, ਜਿਵੇਂ ਪਚਾਨਵੇਂ ਹੋ ਗਿਆ ਜੀ, ਛਿਆਨਵੇਂ ਹੋ ਗਿਆ, ਅਠਾਸੀ ਹੋ ਗਿਆ, ਅਠਾਰਾਂ ਹੋ ਗਿਆ, ਜੀਰੋ ਉਣਾਨਵੇਂ ਹੋ ਗਿਆ, ਤੇਈ ਜੀਰੋ ਪੰਦਰਾਂ ਹੋ ਗਿਆ ਜੀ। ਇਹ ਸਾਰੀਆਂ ਗੁੜ ਵਾਲੀਆਂ ਕੁਆਲਿਟੀਆਂ ਵਧੀਆ ਨੇ ਜੀ।
ਫਿਰ ਜਦੋਂ ਗੰਨੇ ਨੂੰ ਤੁਸੀਂ ਬਦਲਦੇ ਹੋ, ਕੁਆਲਿਟੀ ਨੂੰ ਬਦਲਦੇ ਹੋ, ਟੇਸਟ 'ਤੇ ਫਰਕ ਪੈਂਦਾ ਹੋਊਗਾ, ਫਿਰ ਦੱਸ ਦਿਓ ਲੋਕਾਂ ਨੂੰ ਕਿ ਭਾਈ ਟੇਸਟ 'ਤੇ ਫਰਕ ਪਊਗਾ, ਗਲਤ ਨਾ ਸਮਝਿਓ।
ਹਾਂਜੀ, ਮਾੜਾ ਮੋਟਾ ਫਰਕ ਪੈ ਜਾਂਦਾ ਗਾ ਅਤੇ ਆਪਾਂ ਗਾਹਕ ਨੂੰ ਜਦੋਂ ਗੁੜ ਦਿੰਦੇ ਹਾਂ ਜੀ, ਪਹਿਲਾਂ ਹੀ ਦੱਸ ਦਿੰਦੇ ਹਾਂ ਵੀ ਦੇਖੋ ਜੀ, ਗੰਨੇ ਦੀ ਕੁਆਲਿਟੀ ਹੁਣ ਚੇਂਜ ਹੋਈ ਆ ਅਤੇ ਮਾੜਾ ਮੋਟਾ ਟੇਸਟ ਦਾ ਫਰਕ ਪਊਗਾ। ਉਹ ਕਹਿੰਦੇ ਕੋਈ ਗੱਲ ਨਹੀਂ, ਵੀ ਸਾਨੂੰ ਕੁਆਲਿਟੀ ਮਿਲਣੀ ਚਾਹੀਦੀ ਆ, ਮਾੜਾ ਮੋਟਾ ਟੇਸਟ ਦਾ ਚੱਲ ਜਾਂਦਾ ਜੀ।
ਕਿੱਥੋਂ ਕਿੱਥੋਂ ਸਮਾਨ ਲੈਣਾ ਆਉਂਦੇ ਤੁਹਾਡਾ?
ਦੇਖੋ ਜੀ, ਚੰਡੀਗੜ੍ਹ ਤੋਂ ਆਪਣੇ ਸਾਰੇ ਪੰਜਾਬ ਵਾਂਗੂ ਤੁਹਾਨੂੰ ਪਤਾ ਹੀ ਹੁਣ ਵਧੀਆ ਨਾਮ ਚੱਲਦਾ ਆਪਣਾ ਪ੍ਰੀਤ ਘਲਾੜ ਘਾਬਦਾਂ। ਇਹ ਪਟਿਆਲਾ ਰੋਡ ਦੇ ਉੱਪਰ ਆਪਣੇ ਬਰਗਰ ਕਿੰਗ ਕੇ ਐਫ ਸੀ ਦੇ ਨਜ਼ਦੀਕ ਪਾਇਆ ਜਾਂਦਾ ਜੀ। ਬਾਕੀ ਕੈਨੇਡਾ ਅਮਰੀਕਾ ਤੋਂ ਭਰਾ ਆਉਂਦੇ ਨੇ ਜੀ, ਉਹ ਲੈ ਜਾਂਦੇ ਨੇ ਅਤੇ ਆਪਾਂ ਭੇਜ ਵੀ ਦਿੰਦੇ ਹਾਂ ਜੀ, ਉਰੋਂ ਕਰ ਦਿੰਦੇ ਹਾਂ।
ਘਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ, ਪਹਿਲਾਂ ਕਿਸ ਤਰ੍ਹਾਂ ਪ੍ਰਕਾਰ ਦੇ ਸੀ, ਹੁਣ ਕਿਸ ਪ੍ਰਕਾਰ ਕਰਦੇ ਜਦੋਂ ਆਪਣਾ ਕੰਮ ਸ਼ੁਰੂ ਕੀਤਾ ਗਾ? ਕਿਉਂਕਿ ਇਨਕਮ ਰੋਜ਼ ਘਰੇ ਜਾਂਦੀ ਹੈ ਹੁਣ।
ਹਾਂਜੀ, ਦੇਖੋ ਜੀ, ਜਿਹੜੀ ਡੇਲੀ ਇਨਕਮ ਵਧੀਆ ਜਾਂਦੀ ਹੈ ਜੀ। ਪਹਿਲਾਂ ਤਾਂ ਕਣਕ ਜੀਰੀ 'ਤੇ ਤੇ ਅਤੇ ਉਦੋਂ ਪਤਾ ਜੀ ਪਹਿਲਾਂ ਹਾਲਾਤ ਮਾੜੀ ਤੇ ਗਏ, ਹੁਣ ਚਲੋ ਹਾਂ ਜੀ, ਕਦੇ ਆੜ੍ਹਤੀਆਂ ਕੋਲੇ ਵਗ ਗਏ ਜੀ, ਆੜ੍ਹਤੀਆਂ ਨੇ ਜਵਾਬ ਦਿੱਤਾ।
ਪਹਿਲਾਂ ਆੜ੍ਹਤੀਆਂ ਕੋਲੇ ਵਗ ਗਏ ਪੈਸੇ ਲੈਣ,
ਕਣਕ ਜੀਰੀ ਤਾਂ ਤੁਹਾਨੂੰ ਪਤਾ ਛੇਵੇਂ ਮਹੀਨੇ ਆਉਂਦੀ ਹੈ ਜੀ। ਬਾਕੀ ਸਾਡੀ ਜੁਆਇੰਟ ਫੈਮਿਲੀ ਆ ਜੀ, ਅਸੀਂ ਦੋ ਭਰਾ ਗੇ ਅਤੇ ਵਧੀਆ ਆਪਣੇ ਘਰ ਦੇ ਵੀ ਸਾਰੇ ਕੰਮ ਲੱਗੇ ਹੋਏ ਨੇ, ਜਿਵੇਂ ਉਹਨਾਂ ਨੇ ਸੱਤ ਅੱਠ ਬੰਦਿਆਂ ਦੀ ਰੋਟੀ ਪਕਾ ਕੇ ਭੇਜਣੀ ਜੀ। ਚਲੋ ਸਾਰਾ ਕੰਮ ਘਰ ਦਾ ਉਹ ਕਰਦੇ ਨੇ, ਬਾਕੀ ਸਾਡੇ ਉਰੇ ਵੀ ਮਦਦ ਦਵਾ ਆਉਂਦੇ ਨੇ ਜੀ।
ਜਿਹਨੇ ਸਾਰਾ ਟੱਬਰ ਕੰਮ ਲੱਗ ਗਿਆ ਹੁਣ।
ਹਾਂਜੀ ਹਾਂ, ਇੱਕ ਘਲਾੜ ਨਾਲ ਸਾਰਾ ਟੱਬਰ ਕੰਮ ਲੱਗਿਆ ਹੋਇਆ, ਸਾਰਾ ਟੱਬਰ ਸਾਡਾ ਖੁਸ਼ੀ ਹੈ ਜੀ ਕੰਮ ਤੋਂ।
ਜਿਹੜੀ ਗੱਲ ਕੀਤੀ ਜਾਵੇ ਸਰ੍ਹੋਂ ਦੇ ਤੇਲ ਦੀ, ਫਿਰ ਇਸ ਨੂੰ ਕਿਸ ਤਰ੍ਹਾਂ ਤਿਆਰ ਕਰਦੇ ਹੋ?
ਦੇਖੋ ਜੀ, ਜਿਹੜਾ ਸਰ੍ਹੋਂ ਦਾ ਤੇਲ ਆ, ਇਹ ਜੇ ਐਸ ਸੈਵਨ ਕਲੋਲਾ ਸਰ੍ਹੋਂ ਆਗੀ, ਆਪਣੇ ਖੇਤ ਦੀ ਸਰ੍ਹੋਂ ਆ। ਪਹਿਲਾਂ ਅਸੀਂ ਗੰਨਾ ਬੀਜ ਕੇ ਚਾਰ ਪੰਜ ਕਿੱਲੇ ਦੀ ਉਹਦੇ ਉੱਪਰ ਸਾਡੀ ਸਰ੍ਹੋਂ ਵੀ ਲਾਈ ਹੋਈ ਆ ਜੀ। ਫਿਰ ਸਰ੍ਹੋਂ ਵੱਢ ਕੇ ਕੱਢ ਕੇ ਉਹਦਾ ਆਪਾਂ ਤੇਲ ਕੱਢ ਕਢਾ ਕੇ ਜੀ ਅਤੇ ਉਰੇ ਆਪਾਂ ਫਿਰ ਸੇਲ ਕਰਦੇ ਹਾਂ। ਇਹ 'ਚ ਵੀ ਆਪਾਂ ਨੂੰ ਵਧੀਆ ਇਨਕਮ ਪੈ ਜਾਂਦੀ ਹੈ ਜੀ।
ਕਹਿੰਦੇ ਨੇ ਵੀ ਤੇਲ ਕੱਢਣ ਵਾਲੇ ਮਿਲਾਵਟ ਕਰਦੇ ਨੇ, ਕੋਲੇ ਬਹਿ ਕੇ ਕਢਾਉਂਦੇ ਹੋ ਤੇਲ?
ਨਹੀਂ ਜੀ, ਅਸੀਂ ਦੋ ਤਿੰਨ ਬੰਦੇ ਜਾਂਦੇ ਆਂਗੇ, ਕਿਵੇਂ ਭਰਾ ਵਗ ਜਾਂਦੇ ਨੇ। ਅਸੀਂ ਅੱਠਵੇਂ ਮਹੀਨੇ ਦੇ ਵਿੱਚ ਤੇਲ ਕਢਵਾ ਲਿਆਉਂਦੇ ਆਂਗੇ। ਅਸੀਂ ਪਹਿਲਾਂ ਤਾਂ ਉਹ ਚੱਕੀ 'ਤੇ ਨਹੀਂ ਜਾਂਦੇ ਜਿਹੜਾ ਮਿਲਾਵਟ ਕਰੇ ਜੀ, ਅਤੇ ਕੱਕੜਾਲ ਰੋਡ 'ਤੇ ਆਪਣੇ ਧੂਰੀ ਚੱਕੀ ਆ ਜੀ ਬਹੁਤ ਵਧੀਆ ਸਰਦਾਰ ਦੀ, ਅਤੇ ਉਹਨਾਂ ਤੋਂ ਤੇਲ ਕਢਵਾ ਕੇ ਇੱਕ ਜਣਾ ਸਾਡਾ ਫੇਰ ਵੀ ਉਹਨਾਂ ਦੇ ਕੋਲੇ ਬੈਠੀ ਰਹੂਗਾ ਜੀ। ਜਿਹੜੀ ਖਲ ਆ ਗਈ ਉਹ ਸਾਡੀ ਨਾਲ ਹੁੰਦੇ ਵਿਕੀ ਜਾਂਦੇ ਆ ਜੀ ਚਾਲੀ ਰੁਪਏ ਕਿੱਲੋ, ਅਤੇ ਉਦੋਂ ਬਾਅਦ ਆਪਾਂ ਤੇਲ ਡਰੰਮਾਂ 'ਚ, ਨਵੇਂ ਡਰੰਮਾਂ 'ਚ ਪਵਾ ਕੇ ਆਪਣੇ ਘਰ ਸਟੋਕ ਕੀਤਾ ਹੋਇਆ, ਉੱਥੋਂ ਅਸੀਂ ਬੋਤਲਾਂ ਭਰ ਕੇ ਲਿਆਉਣਾ ਜੀ, ਉਰੇ ਆ ਕੇ ਸੇਲ ਕਰਦੇ।
ਜਿਸ ਤਰ੍ਹਾਂ ਗੁੜ ਦੀ ਸੇਲ ਵਧੀਆ ਹੁੰਦੀ ਹੈ, ਤੇਲ ਹਲਦੀ ਮਿਰਚ ਦੀ ਵਧੀਆ ਸੇਲ ਹੁੰਦੀ ਹੈ?
ਹਾਂਜੀ, ਸਾਰੀਆਂ ਚੀਜ਼ਾਂ ਦੀ ਬਹੁਤ ਵਧੀਆ ਸੇਲ ਆ ਜੀ, ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਿਆ ਹੋਇਆ ਜੀ ਆਪਣੇ ਭਰਾਵਾਂ ਨੂੰ।
ਜਦੋਂ ਕੰਮ ਸ਼ੁਰੂ ਕੀਤਾ ਸੀਗਾ ਉਦੋਂ ਕਿਹੋ ਜਿਹਾ ਰਿਸਪਾਂਸ ਰਿਹਾ?
ਕਿਵੇਂ ਜੀ?
ਜਦੋਂ ਕੰਮ ਸ਼ੁਰੂ ਕਰਿਆ ਸੀਗਾ ਉਦੋਂ ਕਿਹੋ ਜਿਹਾ ਰਿਸਪਾਂਸ ਮਿਲਿਆ ਆਪਾਂ ਨੂੰ?
ਦੇਖੋ ਜੀ, ਉਦੋਂ ਥੋੜ੍ਹਾ ਜਿਹਾ ਘੱਟ ਸੀਗਾ, ਹੁਣ ਸਮੇਂ ਦੇ ਹਿਸਾਬ ਨਾਲ ਜਿਵੇਂ ਗਾਹਕ ਲੱਗਦਾ ਗਿਆ ਜੀ, ਕੁਆਲਿਟੀ ਦਿੰਦੇ ਗਏ, ਅਤੇ ਹੁਣ ਬਹੁਤ ਵਧੀਆ ਭਰਵਾਂ ਹੁੰਗਾਰਾ ਜੀ। ਕਿਵੇਂ ਹੁਣ ਅਸੀਂ ਨੇ ਮਾਰਚ ਦੇ ਵਿੱਚ ਇੱਕ ਸੌ ਵੀਹ ਕੁਇੰਟਲ ਸਾਡੀ ਬੁਕਿੰਗ ਆ ਜੀ ਗੁੜ ਅਤੇ ਸ਼ੱਕਰ ਦੀ, ਉਹੀ ਪੂਰੀ ਹੋ ਜੀ। ਸਾਡੇ ਤੋਂ ਚਾਰ ਕੁ ਕੁਇੰਟਲ ਵਧੀਆ ਤਰੀਕੇ ਨਾਲ ਗੁੜ ਸ਼ੱਕਰ ਤਿਆਰ ਹੁੰਦਾ ਜੀ।
ਕਿਸ ਤਰ੍ਹਾਂ ਤਿਆਰ ਕਰਦੇ ਹੋ ਇਸ ਨੂੰ? ਪਹਿਲਾਂ ਆਪਾਂ ਦੇਖਿਆ ਕਿ ਤਿੰਨ ਦੇਗੇ ਲੱਗੇ ਹੋਏ ਨੇ।
ਦੇਖੋ ਜੀ, ਜਿਹੜਾ ਪਹਿਲਾ ਦੇਗਾ ਗਾ ਉਹਦੇ ਵਿੱਚ ਰਸ ਥੋੜ੍ਹਾ ਜਿਹਾ ਗਰਮ ਹੁੰਦਾ, ਦੂਜੇ ਦੇ ਵਿੱਚ ਜਿਹੜੇ ਉਹਦੇ ਉੱਪਰ ਮੈਲ ਹੁੰਦੀ ਹੈ ਜੀ ਕਿ ਨਾ, ਉਹ ਮੈਲ ਉਤਾਰ ਕੇ ਫਿਰ ਤੀਜੇ ਦੇਗੇ ਦੇ ਵਿੱਚ ਸਾਡਾ ਜਾ ਕੇ ਕੜਾਹਾ ਕਹਿੰਦੇ ਆ ਆਪਣੇ, ਉੱਦਾਂ ਗੁੜ ਤਿਆਰ ਹੁੰਦਾ ਗਾ। ਜਿਹੜਾ ਇਹ ਕੜਾਹਾ ਜੀ, ਕਿਵੇਂ ਆਪਣੇ ਪੁਰਾਣੇ ਬਜ਼ੁਰਗ ਅੱਸੀ ਨੱਬੇ ਸਾਲ ਪਹਿਲਾਂ ਗੁੜ ਬਣਾਉਂਦੇ ਸੀ, ਉਹ ਹਿਸਾਬ ਨਾਲ ਆਪਾਂ ਗੁੜ ਤਿਆਰ ਕਰਦੇ ਹਾਂ। ਵੀ ਸਾਨੂੰ ਕੋਈ ਯਾਦ ਹੀ ਨਹੀਂ ਹੈਗਾ ਵੀ ਆਪਣਾ ਚਾਰ ਕੁਇੰਟਲ ਬਣ ਰਿਹਾ, ਆਪਾਂ ਕੋਈ ਕੜਾਹੀਆਂ ਲਾ ਕੇ ਵੀ ਆਪਣੇ ਅੱਠ ਕੁਇੰਟਲ ਤਿਆਰ ਕਰਨਾ। ਆਪਾਂ ਕਹਿੰਦੇ ਵੀ ਵਧੀਆ ਤਿਆਰ ਹੋਵੇ, ਚਾਹੇ ਸਾਡਾ ਚਾਰ ਤੋਂ ਵੀ ਤਿੰਨੇ ਰਹਿ ਜੇ ਜੀ, ਵਧੀਆ ਸਾਫ਼ ਤਰੀਕੇ ਨਾਲ। ਬਾਕੀ ਆਪਣੇ ਲਵੇ ਨਿੰਮ ਦੇ ਚੱਕ ਹੁੰਦੇ ਨੇ ਜੀ, ਜਿਹਦੇ 'ਚ ਆਪਾਂ ਗੁੜ ਕੱਢ ਕੇ ਕੜਾਹੇ 'ਚੋਂ ਪਾਉਣੇ ਆਗੇ ਸਿੱਧਾ, ਉਹ ਨਿੰਮ ਦਾ ਚੱਕ ਹੋਊਗਾ, ਉਹਦਾ ਕੋਈ ਸਾਈਡ ਇਫੈਕਟ ਨਹੀਂ। ਜੇ ਮਾੜੀ ਮੋਟੀ ਲੱਕੜ ਘਸ ਕੇ ਵੀ ਜਾਊ ਤਾਂ ਫਾਇਦਾ ਕਰੂ, ਨੁਕਸਾਨ ਨਹੀਂ ਕਰੂ।
ਬਾਲਣ ਦੀ ਗੱਲ ਕੀਤੀ ਜਾਵੇ, ਆਪਾਂ ਦੇਖਦੇ ਹਾਂ ਘੁਲਾੜਾਂ ਦੇ ਵਿੱਚ ਅਸੀਂ ਵੀ ਜਾਂਦੇ ਹਾਂ, ਦੇਖਦੇ ਹਾਂ ਕਿ ਚੱਪਲਾਂ ਵਗੈਰਾ, ਪੱਲੀਆਂ, ਬੂਟ ਵਗੈਰਾ ਉਹਨਾਂ ਕੋਲੇ ਪਏ ਹੁੰਦੇ ਨੇ, ਜਿਸ ਦੀ ਉਹ ਵਰਤੋਂ ਕਰਦੇ ਨੇ। ਤੁਹਾਡੇ ਵੱਲੋਂ ਵਰਤੋਂ ਗੰਨੇ ਦੇ ਛਿੱਲੜਾਂ ਦੀ ਕੀਤੀ ਜਾਂਦੀ ਹੈ?
ਦੇਖੋ ਜੀ, ਜਿਹੜੀ ਉਹ ਕਹਣਾ ਬੂਟਾਂ ਦੀ ਵੇਸਟਿੰਗ ਹੁੰਦੀ ਆ, ਹੋਰ ਵੀ ਖਾਨੀ ਕਿੱਥੋਂ ਕਿੱਥੋਂ ਮੰਗਾਉਂਦੇ ਆ ਉਹ ਰਬੜ, ਆਪਣੇ ਪ੍ਰਦੂਸ਼ਣ ਨੂੰ ਵੀ ਬਹੁਤ ਉਹ ਕਰਦੀ ਆ। ਜਿਹੜਾ ਆਪਣਾ ਇਹ ਗੰਨੇ ਦੇ ਛਿਲਕ ਵਾਲੀ ਬਾਲਣ ਵਧੀਆ ਹੁੰਦਾ ਜੀ, ਉਹ ਗੁੜ ਦੇ ਵਿੱਚ ਵੀ ਥੋੜ੍ਹੀ ਕੁੜੱਤਣ ਪਾ ਦਿੰਦਾ, ਉਹ ਰਬੜ ਦੀ ਸਮੈਲ ਆ ਜਾਂਦੀ ਆ ਜੀ, ਉਹ ਬਹੁਤ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਸੱਦਾ ਦਿੰਦੀ ਆ। ਵੀ ਉਹੋ ਜਿਹੀ ਵਰਤੋਂ ਤੋਂ ਦੂਰ ਰਹੋ। ਆਪਣੇ ਗਾਹਕਾਂ ਨੂੰ ਵੀ ਦੇਖਣਾ ਚਾਹੀਦਾ ਵੀ ਆਪਾਂ ਨੇ ਕਿੱਥੋਂ ਚੀਜ਼ ਲੈਣੀ ਆ ਜਾਂ ਵਧੀਆ ਲੈਣੀ ਆ, ਉਹ ਦੇਖ ਕੇ ਲਓ।
ਕਦੇ ਸੈਂਪਲ ਭਰੇ ਕਿ ਤੁਸੀਂ ਇੱਕ ਲੱਖ ਦਾ ਇਨਾਮ ਰੱਖਿਆ ਹੋਇਆ ਹੈਗਾ?
ਹਾਂਜੀ, ਸਾਡੇ ਆਏ ਸਾਲ ਸੈਂਪਲ ਭਰੇ ਜਾਂਦੇ ਨੇ ਜੀ, ਪਰ ਵੀ ਸਾਡੇ ਸੈਂਪਲ ਭਰੇ ਨੇ, ਐਤਕੀ ਵੀ ਸੈਂਪਲ ਭਰੇ ਨੇ। ਸਾਡਾ ਕੋਈ ਸੈਂਪਲ ਸਾਡੇ ਪਾਸ ਹੋ ਕੇ ਆਏ ਨੇ, ਕੋਈ ਵੀ ਉਹ 'ਚ ਸਾਨੂੰ ਨਹੀਂ ਪਿਆ।
ਜੀ ਵੀਰ ਜੀ, ਇਹਨਾਂ ਕਹਿਣਾ ਹੈ ਕਿ ਹਰ ਸਾਲ ਇਹਨਾਂ ਦੇ ਸੈਂਪਲ ਭਰੇ ਜਾਂਦੇ ਹਨ, ਸਤਾਰਾਂ ਸਾਲਾਂ ਤੋਂ ਲਗਾਤਾਰ ਕੰਮ ਕਰ ਰਹੇ ਹਨ, ਲੇਕਿਨ ਕਦੇ ਵੀ ਇਹਨਾਂ ਦਾ ਸੈਂਪਲ ਫੇਲ ਨਹੀਂ ਹੋਇਆ ਤੇ ਜਦੋਂ ਹੁਣ ਇਹ ਆਪਣਾ ਕੰਮ ਕਾਰ ਕਰਨ ਲੱਗੇ ਨੇ ਤੇ ਇਹਨਾਂ ਦਾ ਪੂਰਾ ਪਰਿਵਾਰ ਹੈ ਜੋ ਇਸ ਘੁਲਾੜ ਦੇ ਕਾਰਨ ਉਹ ਪੂਰੇ ਦਾ ਪੂਰਾ ਪਰਿਵਾਰ ਇੱਕ ਤਰ੍ਹਾਂ ਦਾ ਨੌਕਰੀ ਲੱਗ ਗਿਆ। ਤਾਂ ਕਿਤੇ ਨਾ ਕਿਤੇ ਉਹ ਕਿਸਾਨਾਂ ਨੂੰ ਵੀ ਇਹਨਾਂ ਦਾ ਇਹ ਸੰਦੇਸ਼ ਹੈ ਜੋ ਐਮ ਐਸ ਪੀ ਦੇ ਪਿੱਛੇ ਲੜਦੇ ਰਹਿੰਦੇ ਹਨ, ਲੇਕਿਨ ਜੋ ਚਾਹਣ ਤਾਂ ਇਸ ਪ੍ਰਕਾਰ ਦੇ ਆਪਣੇ ਕੰਮਕਾਰ ਕਰਕੇ ਡੇਲੀ ਦੀ ਡੇਲੀ ਆਪਣੀ ਇਨਕਮ ਉਹ ਲੈ ਸਕਦੇ ਹਨ। Sangrur ਤੋਂ ਗੁਰਵਿੰਦਰ ਸਿੰਘ, Great Punjab TV.